ਪਾਨ ਤਮਾਕੂ ਵਾਧੂ ਉਹ ਤਾਂ ਲਾਉਂਦੇ ਆ, ਪਿਚਕਾਰੀਆਂ ਮਰੀ ਜਾਂਦੇ ਆ, ਕੋਲੇ ਗੰਦ ਪਿਆ ਹੁੰਦਾ ਉਹਨਾਂ ਦੇ। ਪਤਾ ਕੀ ਆ, ਭਈਏ ਨੂੰ ਤੋਂ ਸਬਜ਼ੀਆਂ ਲੈ ਕੇ ਖੁਸ਼ ਆ ਤੇ ਸਮਾਂ ਸਰਦਾਰ ਤੋਂ ਲੈ ਕੇ ਨਹੀਂ ਖੁਸ਼। ਪਤਾ ਨਹੀਂ ਕੀ ਗੱਲ ਹੈਗੀ, ਇਹ ਵੀ ਗੱਲ ਹੈਗੀ ਨਾਲ।
ਇਹਦਾ ਚੱਲ ਹੋ ਜੂ।
ਪਤਾ ਕੀ ਆ, ਭਈਏ ਨੂੰ ਤੋਂ ਸਬਜ਼ੀਆਂ ਲੈ ਕੇ ਖੁਸ਼ ਆ ਤੇ ਸਮਾਂ ਸਰਦਾਰ ਤੋਂ ਲੈ ਕੇ ਨਹੀਂ ਖੁਸ਼। ਪਤਾ ਨਹੀਂ ਕੀ ਗੱਲ ਹੈਗੀ, ਇਹ ਵੀ ਗੱਲ ਹੈਗੀ ਨਾਲ। ਪਾਨ ਤਮਾਕੂ ਵਾਧੂ ਉਹ ਤਾਂ ਲਾਉਂਦੇ ਆ, ਪਿਚਕਾਰੀਆਂ ਮਰੀ ਜਾਂਦੇ ਆ, ਕੋਲੇ ਗੰਦ ਪਿਆ ਹੁੰਦਾ ਉਹਨਾਂ ਦੇ।